ਮਿਤੀ 12 ਤਰੀਕ ਨੂੰ ਦੁਪਹਿਰ तकरीबन 12 ਵਜੇ ਇੱਕ ਰਸ਼ੀਦ ਨਾਮ ਦਾ ਲੜਕਾ ਜੋ ਮਨਿਕ ਸਿੰਘ ਦਾ ਕੰਮ ਕਰਦਾ ਕੋਤਵਾਲੀ ਥਾਣਾ ਦੇਰੀ ਦੇ ਵਿੱਚ ਇਸ ਦੀ ਦੁਕਾਨ ਦੇ ਉੱਪਰ ਦੋ ਨੌਜਵਾਨ ਆਏ ਉਹਨਾਂ ਕੋਲ ਇੱਕ ਵੱਤ ਤਲਵਾਰ ਸੀਗੀ ਤਲਵਾਰ ਦੀ ਨੋਕ ਦੇ ਉੱਪਰ ਉਹਨਾਂ ਨੇ 70000 ਦੇ ਕਰੀ ਜਿਹੜੇ ਸੀਗੇ ਪੈਸੇ ਸੀਗੇ ਦੇ ਕੋਲੋਂ ਲੁੱਟ ਕਰ ਲਈ ਲੁੱਟ ਕਰਨ ਤੋਂ ਬਾਅਦ ਜਿਹੜੇ ਸੀਗੇ ਮੌਕੇ ਤੋਂ ਫਰਾਰ ਹੋ ਗਏ ਸੀ ਜਿਸ ਦੇ ਵਿੱਚ ਥਾਣਾ ਕੋਤਵਾਲੀ ਦੀ ਪੁਲਿਸ ਵੱਲੋਂ ਐਫ ਆਈ ਆਰ ਨੰਬਰ 85 ਅੰਡਰ ਸੈਕਸ਼ਨ 309 ਰੋਬਰੀ ਕ੍ਰਿਮੀਨਲ ਇਨਵੈਸਟੀਗੇਸ਼ਨ ਤੇ ਜਿਹੜੇ ਬੰਦੇ ਧਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਸੀਗਾ ਤੇ ਮੁਕੱਦਮਾ ਦੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਸੀਗੀ ਤਫਤੀਸ਼ ਦੌਰਾਨ ਜਿਹੜੇ ਹੈਗੀ ਹੈ ਇਹਨਾਂ ਦੀ ਟ੍ਰੇਲ ਦੇ ਵਿੱਚ ਸਾਹਮਣੇ ਆਇਆ ਕਿ ਦੋ ਦੋਸ਼ੀ ਨੇ ਇੱਕ ਦਿਪਾਂਸ਼ੂ ਪਾਂਡੇ ਇੱਕ ਨੀਰਜ ਪਾਂਡੇ ਆ ਦੋਨੋਂ ਭਰਾ ਨੇ ਇਹ ਦੋਨੋਂ ਭਰਾ ਜਿਹੜੇ ਸੀ ਤਿਆਰੀ ਕਰਕੇ ਆਏ ਸੀ ਵੀ ਉਹਨਾਂ ਦੀ ਮਨਸ਼ਾ ਸੀ ਕਿ ਇਹਦੇ ਕੋਲੋਂ ਲੁੱਟ ਕਰਨ ਦੀ ਨੀਤ ਦੇ ਨਾਲ ਇਹ ਦੁਕਾਨ ਅੰਦਰ ਦਾਖਲ ਹੋਏ ਸੀ ਤਲਵਾਰਾਂ ਦੇ ਕੋਲ ਸੀਗੀ ਤਲਵਾਰ ਨਾਲ ਇਹਨਾਂ ਨੇ ਇਹਨਾਂ ਦੀ ਦੁਕਾਨ ਤੋਂ ਉਹਦੇ ਕੋਲੋਂ 70000 ਰੁਪਏ ਲੈ ਕੇ ਲੁੱਟ ਕੇ ਚਲੇ ਗਏ ਸੀਗੇ ਸਾਡੀ ਥਾਣਾ ਕੋਤਵਾਲੀ ਦੀ ਐਸਐਚਓ ਦੀ ਟੀਮ ਵੱਲੋਂ ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਇਹਨਾਂ ਦੇ ਜਿਹੜੇ ਇਹਨਾਂ ਨੇ ਤਲਵਾਰ ਵਰਤੀ ਸੀਗੀ ਜਿਹੜੀ ਸਕੂਟੀ ਯੂਜ਼ ਕੀਤੀ ਸੀਗੀ ਉਹਨੂੰ ਅਸੀਂ ਬਰੰਦ ਕਰ ਲਿਆ ਫਰਦਰ ਜਿਹੜੀ ਹੈਗੀ ਇਹ ਤਫਤੀਸ਼ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਜਿਹੜੇ ਇਹਨਾਂ ਕੋਲ ਪੈਸੇ ਹੈਗੇ ਆ ਉਹ ਰਮਾਨ ਲੈ ਕੇ ਜਿਹੜੇ ਹੈਗਾ ਇਹਨਾਂ ਕੋਲ ਬਰੰਦ ਕੀਤੇ ਜਾਣਗੇ ਸਰ ਇਹਨਾਂ ਦਾ ਪਹਿਲਾਂ ਹੀ ਮਾਮਲਾ ਦਰਜ ਹੈ ਕਿ ਪਹਿਲਾਂ ਕਿਸ ਤਰ੍ਹਾਂ ਦਾ ਰਕਾਰ ਹੈਗਾ ਇਹਦੇ ਵਿੱਚੋਂ ਜਿਹੜਾ ਇਹਦਾ ਨਿਰਜ ਪਾਂਡੇ ਹੈਗਾ ਇਹਦੇ ਤੇ ਪਹਿਲਾਂ ਵੀ ਚੋਰੀ ਦਾ ਮੋਟਰਸਾਈਕਲ ਦਾ ਮੁਕਤਵਾ ਦਰਜ ਹੈਗਾ ਥਾਣਾ ਧਰਮਲ ਦੇ ਵਿੱਚ ਇਹਨਾਂ ਨੇ ਪਹਿਲਾਂ ਚੋਰੀ ਕੀਤੀ ਸੀ ਉਸ ਦਿਨ ਵੀ 12 ਤਰੀਕ ਨੂੰ ਵੀ ਪਹਿਲਾਂ ਇਹਨਾਂ ਨੇ ਘਰੇ ਬੈਠ ਕੇ ਪਲੈਨਿੰਗ ਕਰਕੇ ਜਿਹੜੀ ਹੈਗੀ ਪ੍ਰੋਪਰ ਤਰੀਕੇ ਦੇ ਨਾਲ ਇਸ ਵਾਰਤਾ ਨੂੰ ਜਾਮ ਦਿੱਤਾ। ਇਹ ਦੋਨੇ ਸਕੇ ਭਰਾ ਨੇ ਸਰੇ। ਇਹ ਦੋਨੋਂ ਸਕੇ ਭਰਾ ਨੇ ਤੇ ਇਹ ਬੱਲਾਰਾਮ ਨਗਰ ਦੇ ਰਹਿਣ ਵਾਲੇ ਨੇ। ਕੀ ਮਕਸਦ ਕੀ ਹੈ ਸਰ ਇਹਨਾਂ ਦਾ ਕੀ ਪੈਸੇ ਦਾ ਕੀ ਕਰਨਾ ਸੀ ਜਾਂ ਨਸ਼ੇ ਦੇ ਆਦੀ ਨੇ ਜਾਂ ਕੁਝ ਇਸ ਤਰ੍ਹਾਂ ਦਾ ਕੋਈ ਲਿਖਿਆ ਨਾ। ਇਹਨਾਂ ਦਾ ਜਿਹੜਾ ਮਕਸਦ ਸੀਗਾ ਵੀ ਇੱਕ ਵਾਰੀ ਦਾ ਫਿਲਹਾਲ ਕਿਉਂਕਿ ਈਜ਼ੀ ਮਨੀ ਹੈਗੀ ਆ ਕਿਸੇ ਨੂੰ ਆਪ ਜਾਣਦੇ ਆ ਲੁੱਟਦੇ ਲੁੱਟਣ ਦੇ ਬੜੀ ਈਜ਼ੀ ਮਨੀ ਦੇ ਮਰਜ਼ਾ ਦੇ ਨਾਲ ਇਹਨਾਂ ਨੇ ਜਿਹੜੀ ਲੁੱਟ ਕੇ ਕਰਨੀ ਕੀਤੀ ਸੀਗੀ ਤੇ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਇਹਨ ਕਰਤੀਏ ਉਹ ਮੰਗਲਾ ਸਾਹਿਬ ਦੀ ਕਾਰਵਾਈ ਕੀਤੀ ਇਹ ਕਾਫੀ ਅੰਦਾਜ਼ ਵੀ ਫੈਲਿਸਿੰਗ ਵੀਡੀਓ ਜੀ ਇਹ ਮਿਤੀ 12 ਤਰੀਕ ਨੂੰ ਦੁਪਹਿਰ तकरीबन 12 ਵਜੇ ਇੱਕ ਰਸ਼ੀਦ ਨਾਮ ਦਾ ਲੜਕਾ ਜੋ ਮਨਿਕ ਸਿੰਘ ਦਾ ਕੰਮ ਕਰਦਾ ਕੋਤਵਾਲੀ ਥਾਣਾ ਦੇਰੀ ਦੇ ਵਿੱਚ ਇਸ ਦੀ ਦੁਕਾਨ ਦੇ ਉਪਰ ਦੋ ਨੌਜਵਾਨ ਆਏ ਉਹਨਾਂ ਕੋਲ ਇੱਕ ਵੱਤ ਤਲਵਾਰ ਸੀਗੀ ਤਲਵਾਰ ਦੀ ਨੋਕ ਦੇ ਉਪਰ ਉਹਨਾਂ ਨੇ 70000 ਦੇ ਕ੍ਰੀਡ ਜਿਹੜੇ ਸੀਗੇ ਪੈਸੇ ਸੀਗੇ ਦੇ ਕੋਲੋਂ ਲੁੱਟ ਕਰ ਲਈ ਲੁੱਟ ਕਰਨ ਤੋਂ ਬਾਅਦ ਜਿਹੜੇ ਸੀਗੇ ਮੌਕੇ ਤੋਂ ਫਰਾਰ ਹੋ ਗਏ ਸੀਗੇ ਜਿਸ ਦੇ ਵਿੱਚ ਥਾਣਾ ਕੋਤਵਾਲੀ ਦੀ ਪੁਲਿਸ ਵੱਲੋਂ ਐਫ ਆਈ ਆਰ ਨੰਬਰ 85 ਅੰਡਰ ਸੈਕਸ਼ਨ 309 ਰੋਬਰੀ ਕ੍ਰਿਮੀਨਲ ਇਨਡਿਮੈਂਟੇਸ਼ਨ ਤੇ ਜਿਹੜੀ ਬੰਦੇਾਂ ਤੇਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਸੀਗਾ ਤੇ ਮੁਕੱਦਮਾ ਦੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਸੀਗੀ ਤਫਤੀਸ਼ ਦੌਰਾਨ ਜਿਹੜੇ ਹੈਗੀ ਹੈ ਇਹਨਾਂ ਦੀ ਟ੍ਰੇਲ ਦੇ ਵਿੱਚ ਸਾਹਮਣੇ ਆਇਆ ਕਿ ਦੋ ਦੋਸ਼ੀ ਨੇ ਇੱਕ ਦਿਪਾਂਸ਼ੂ ਪਾਂਡੇ ਇੱਕ ਨੀਰਜ ਪਾਂਡੇ ਇਹ ਦੋਨੋਂ ਭਰਾ ਨੇ ਇਹ ਦੋਨੋਂ ਭਰਾ ਜਿਹੜੇ ਸਚੈਰੀ ਕਰਕੇ ਆਏ ਸੀ ਵੀ ਉਹਨਾਂ ਦੀ ਮਨਸ਼ਾ ਸੀ ਇਹ ਦੇ ਕੋਲੋਂ ਲੁੱਟ ਕਰਨ ਦੀ ਨੀਅਤ ਦੇ ਨਾਲ ਇਹ ਦੁਕਾਨ ਅੰਦਰ ਦਾਖਲ ਹੋਏ ਸੀ ਤਲਵਾਰ ਹੰਦੇ ਕੋਲ ਸੀਗੀ ਤਲਵਾਰ ਨਾਲ ਇਹਨਾਂ ਨੇ ਇਹਨਾਂ ਦੀ ਦੁਕਾਨ ਦੇ ਤੋਂ ਉਹਦੇ ਕੋਲੋਂ 70000 ਰੁਪਏ ਲੈ ਕੇ ਲੁੱਟ ਕੇ ਚਲੇ ਗਏ ਸੀ ਸਾਡੀ ਥਾਣਾ ਕੋਤਵਾਲੀ ਦੀ ਐਸਐਚਓ ਦੀ ਟੀਮ ਵੱਲੋਂ ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਨਾਂ ਦੇ ਜਿਹੜਾ ਇਹਨਾਂ ਨੇ ਤਲਵਾਰ ਵਰਤੀ ਸੀਗੀ ਜਿਹੜੀ ਸਕਿਉਰਟੀ ਯੂਜ਼ ਕੀਤੀ ਸੀਗੀ ਉਹਨੂੰ ਅਸੀਂ ਬਰੰਦ ਕਰ ਲਿਆ ਫਰਦਰ ਜਿਹੜੀ ਹੈਗੀ ਹੈ ਤਫਤੀਸ਼ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਜਿਹੜੇ ਇਹਨਾਂ ਕੋਲ ਪੈਸੇ ਹੈਗੇ ਆ ਉਹ ਰਮਾਨ ਲੈ ਕੇ ਜਿਹੜੇ ਹੈਗਾ ਇਹਨ ਸਾਰੇ ਮੇਰੇ ਪਹਿਲਾਂ ਹੀ ਮੰਨ ਲਿਆ ਕਿ ਪਹਿਲਾਂ ਕਿਸ ਤਰ੍ਹਾਂ ਦਾ ਰਕਾਰ ਹੈਗਾ ਇਹਨਾਂ ਦਾ ਇਹਦੇ ਵਿੱਚੋਂ ਜਿਹੜਾ ਇਹਦਾ ਨਿਰਜ ਪਾਂਡੇ ਹੈਗਾ ਇਹਦੇ ਤੇ ਪਹਿਲਾਂ ਵੀ ਚੋਰੀ ਦਾ ਮੋਟਰਸਾਈਕਲ ਦਾ ਮਕਦਮਾ ਦਰਜ ਹੈਗਾ ਥਾਣਾ ਥਰਮਲ ਦੇ ਵਿੱਚ ਇਹਨਾਂ ਨੇ ਪਹਿਲਾਂ ਚੋਰੀ ਕੀਤੀ ਸੀਗੀ ਉਸ ਦਿਨ ਵੀ 12 ਤਰੀਕ ਨੂੰ ਵੀ ਪਹਿਲਾਂ ਨੇ ਇਹਨਾਂ ਨੇ ਘਰੇ ਬੈਠ ਕੇ ਪਲਾਨਿੰਗ ਕਰਕੇ ਜਿਹੜੀ ਹੈਗੀ ਪ੍ਰੋਪਰ ਤਰੀਕੇ ਦੇ ਨਾਲ ਇਸ ਵਾਰ ਦਾ ਤੁਹਾਨੂੰ ਜਾਮ ਦਿੱਤਾ ਇਹ ਦੋਨੇ ਸਕੇ ਭਰਾ ਨੇ ਇਹ ਦੋਨੋਂ ਸਕੇ ਭਰਾ ਨੇ ਤੇ ਇਹ ਬੱਲਾਰਾਮ ਨਗਰ ਦੇ ਰਹਿਣ ਵਾਲੇ ਕੀ ਮਕਸਦ ਕੀ ਹੈ ਸਰ ਇਹਨਾਂ ਕੀ ਐਸੇ ਦਾ ਕੀ ਕਰਨਾ ਸੀ ਜਾਂ ਨਸ਼ੇ ਦੇ ਆਦੀ ਨੇ ਜਾਂ ਕੁਝ ਇਸ ਤਰ੍ਹਾਂ ਦਾ ਕੋਈ ਲੱਗਿਆ ਨਾ ਇਹਨਾਂ ਦਾ ਜਿਹੜਾ ਮਕਸਦ ਸੀ ਕਿ ਵੀ ਇੱਕ ਵਾਰੀ ਦਾ ਫਿਲਹਾਲ ਕਿਉਂਕਿ ਈਜ਼ੀ ਮਨੀ ਹੈਗੀ ਆ ਕਿਸੇ ਨੂੰ ਉਹ ਜੰਦੇ ਆ ਲੁੱਟਦੇ ਨੇ ਲੁੱਟਣ ਦੇ ਬੜੀ ਈਜ਼ੀ ਮਨੀ ਦੇ ਮਰਾਦੇ ਦੇ ਨਾਲ ਇਹਨਾਂ ਨੇ ਜਿਹੜੀ ਲੁੱਟ ਕੇ ਕਰਨੀ ਕੀਤੀ ਸੀਗੀ ਤੇ ਫਰਦਰ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਕੋਲ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ